ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੂੰ ਬੀਤੇ ਦਿਨੀ ਅਮਰੀਕਾ ਵਿਖੇ ਹੋ ਰਹੀ ਰਾਜਨੀਤਿਕ ਕਾਨਫਰੰਸ ਦੇ ਵਿੱਚ ਜਾਣ ਤੋਂ ਰੋਕਿਆ ਗਿਆ। ਸੋ ਇਸ ਮਾਮਲੇ ਤੋਂ ਬਾਅਦ ਸਪੀਕਰ ਕੁਲਤਾਰ ਸਿੰਘ ਸੰਧਵਾ ਦਾ ਕਹਿਣਾ ਹੈ ਕਿ ਅਮਰੀਕਾ ਦੇ ਵਿੱਚ ਐਜੂਕੇਟਡ ਰਾਜਨੀਤਿਕ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਵੱਖ-ਵੱਖ ਰਾਜਨੀਤਿਕ ਸ਼ਖਸੀਅਤਾਂ ਤੋਂ ਇਲਾਵਾ ਮੈਨੂੰ ਵੀ ਬੁਲਾਇਆ ਗਿਆ, ਪਰੰਤੂ ਬੜੇ ਅਫਸੋਸ ਦੀ ਗੱਲ ਹੈ ਕਿ ਕੇਂਦਰ ਸਰਕਾਰ ਵੱਲੋਂ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਨਾਲ ਹੀ ਉਹਨਾਂ ਦਾ ਕਹਿਣਾ ਕਿ ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਇੱਕ ਰਾਜਨੀਤਿਕ ਕਾਨਫਰੰਸ ਦੇ ਵਿੱਚ ਪੰਜਾਬ ਦੀ ਜਾਂ ਇੰਡੀਆ ਦੀ ਨੁਮਾਇੰਦਗੀ ਕਰਨ ਦਾ ਜੋ ਮੌਕਾ ਮਿਲਿਆ ਸੀ, ਉਸ ਨੂੰ ਭਾਜਪਾ ਨੇ ਬੇਅਸਰ ਕਰ ਦਿੱਤਾ। ਸੋ ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰ ਰਹੀ ਹੈ, ਪਰੰਤੂ ਇਸ ਤਰ੍ਹਾਂ ਦੀਆਂ ਕੋਝੀਆਂ ਸਾਜ਼ਿਸ਼ਾਂ ਰਚ ਕੇ ਵਿਸ਼ਵ ਗੁਰੂ ਨਹੀਂ ਬਣਿਆ ਜਾਂਦਾ ਤੇ ਇਹ ਬਹੁਤ ਹੀ ਐਜੂਕੇਟਡ ਤੇ ਰਾਜਨੀਤਿਕ ਕਾਨਫਰੰਸ ਦੀ ਜਿਸ ਦਾ ਦੇਸ਼ ਨੂੰ ਕਾਫੀ ਫਾਇਦਾ ਹੋਣਾ ਸੀ। ਉੱਥੇ ਹੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਦਾ ਕਹਿਣਾ ਕਿ ਖਿਡਾਰੀਆਂ ਦੇ ਬਿਹਤਰ ਪ੍ਰਦਰਸ਼ਨ ਦੇ ਲਈ ਕੇਂਦਰ ਸਰਕਾਰ ਨੇ ਫੰਡ ਤਾਂ ਨਹੀਂ ਦਿੱਤੇ, ਘੱਟੋ ਘੱਟ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੈਰਿਸ ਓਲੰਪਿਕ ਦੇ ਵਿੱਚ ਜਾ ਕੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਦਾ ਮੌਕਾ ਤਾਂ ਦੇਣਾ ਚਾਹੀਦਾ ਸੀ।
ਸਪੀਕਰ ਸਾਹਿਬ, ਅ, ਜਿਹੜਾ ਤੁਹਾਡਾ ਦੌਰਾ ਸੀ ਅਮਰੀਕਾ ਦਾ, ਕਾਨਫਰੰਸ ਆਫ ਲੈਜਿਸਲੇਟਰ, ਉਸ ਦੇ ਵਿੱਚ ਤੁਹਾਨੂੰ ਅਨੁਮਤੀ ਨਹੀਂ, ਇਸ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਰੀਜ਼ਨ ਰਿਹਾ, ਕਿਹੜੀ ਹੈ ਕਾਨਫਰੰਸ ਸੀ?
ਦੇਖੋ, ਇੱਕ ਨੈਸ਼ਨਲ ਲੈਜਿਸਲੇਟਿਵ ਕਾਨਫਰੰਸ ਸੀਗੀ, ਇੱਕ ਪੂਨੇ ਦੀ ਇੱਕ ਸੰਸਥਾ ਹੈ, ਉਹਨਾਂ ਨੇ ਉਹਨਾਂ ਦੇ ਅਮਰੀਕਾ ਦੇ ਨਾਲ ਰਲ ਕੇ ਇਹ ਆਰਗੇਨਾਈਜ਼ ਕਰਾਈ ਸੀ। ਅਮਰੀਕਾ ਦੀ ਜਿਹੜੀ ਡੈਮੋਕ੍ਰੇਸੀ ਬੜੀ ਐਡਵਾਂਸ ਡੈਮੋਕ੍ਰੇਸੀ ਹੈ। ਅਮਰੀਕਾ ਸਾਰੀ ਦੁਨੀਆ 'ਤੇ ਰਾਜ ਕਰਦਾ। ਉੱਥੇ ਜਿਹੜੀ ਡੈਮੋਕ੍ਰੈਟਿਕ ਵੈਲਿਊਜ਼ ਨੂੰ ਕਾਫੀ ਪਹਿਲ ਦਿੱਤੀ ਜਾਂਦੀ ਹੈ। ਆਈਡੀਆ ਦੇ ਪਿੱਛੇ ਇਹ ਸੀ ਕਿ ਵੀ ਸਾਡੇ ਸਾਰੇ ਜਿਹੜੇ ਐਮ ਐਲ ਏਜ਼ ਨੇ, ਸਾਡੇ ਸਪੀਕਰ ਸਾਹਿਬਾਨ ਨੇ ਸਾਡੇ ਦੇਸ਼ ਦੇ, ਉਹਨਾਂ ਨੂੰ ਉੱਥੇ ਲਿਜਾ ਕੇ ਅਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇ। ਜੇ ਕੁਛ ਆਪਣੀ ਕੋਈ ਚੰਗੀ ਗੱਲ ਆ ਉਹਨਾਂ ਨੂੰ ਦੱਸੀ ਜਾਵੇ, ਉਹਨਾਂ ਦੀਆਂ ਚੰਗੀਆਂ ਗੱਲਾਂ ਇੱਥੇ ਲਿਆਂਦੀਆਂ ਜਾਣ, ਤਾਂ ਕਿ ਅਸੀਂ ਆਪਣੇ ਲੋਕਤੰਤਰ ਨੂੰ ਹੋਰ ਤਕੜਾ, ਹੋਰ ਸਸ਼ਕਤ ਕਰ ਸਕੀਏ, ਤਾਂ ਕਿ ਜਿਹੜਾ ਇਹ ਇਹਨਾਂ ਨੇ ਨਾਅਰਾ ਦਿੱਤਾ ਨਾ ਵਿਸ਼ਵ ਗੁਰੂ ਬਣਾਉਣ ਦਾ, ਹੁਣ ਜਿਹੜੀ ਪਾਰਲੀਮੈਂਟ ਦੇ ਵਿੱਚ ਪਾਣੀ ਵੜ ਜੇ, ਉਹਦੀ ਪਾਰਲੀਮੈਂਟ ਬਣਾਉਣ ਨਾਲ ਤਾਂ ਨਹੀਂ ਨਾ ਵਿਸ਼ਵ ਗੁਰੂ ਬਣਨਾ। ਰਾਮ ਮੰਦਰ ਦੇ ਵਿੱਚ ਪਾਣੀ ਆ ਜੇ ਤੇ ਉਹਦੇ ਨਾਲ ਤਾਂ ਨਹੀਂ ਨਾ ਵਿਸ਼ਵ ਗੁਰੂ ਬਣਨਾ। ਵਿਸ਼ਵ ਗੁਰੂ ਤਾਂ ਬਣਨਾ ਜੇ ਤੁਸੀਂ ਲੋਕਤੰਤਰ ਨੂੰ ਤਕੜਾ ਕਰਦੇ ਹੋ, ਸਟਰੋਂਗ ਕਰਦੇ ਹੋ। ਸੋ ਇਹ ਇੱਕ ਐਜੂਕੇਟਿਵ ਜਿਹੜੀ ਇਹ ਕਾਨਫਰੰਸ ਸੀ, ਇਹ ਕੋਈ ਪੋਲੀਟੀਕਲ ਕਾਨਫਰੰਸ ਨਹੀਂ ਸੀ।
ਜੀ।
ਸੋ ਇੱਥੇ ਮੈਨੂੰ ਲੱਗਦਾ ਵੀ ਦੇਸ਼ ਨੂੰ ਬੜਾ ਫਾਇਦਾ ਹੋਣਾ ਸੀ ਜੇ ਇੱਥੋਂ ਬਹੁਤ ਸਾਰੇ ਮੈਂਬਰ ਉੱਥੇ ਜਾ ਕੇ ਉਹਦੀ ਸ਼ਮੂਲੀਅਤ ਕਰਦੇ।
ਜੀ ਸਪੀਕਰ ਸਾਹਿਬ, ਇੱਕ ਤੁਹਾਡਾ ਮਸਲਾ ਹੋ ਗਿਆ, ਇੱਕ ਸੀਐਮ ਸਾਹਿਬ ਵੀ ਆਪਣੇ ਖਿਡਾਰੀਆਂ ਦਾ ਹੌਸਲਾ ਵਧਾਉਣ ਲਈ ਪੈਰਿਸ ਜਾਣਾ ਚਾਹੁੰਦੇ ਸੀ, ਪੈਰਿਸ ਓਲੰਪਿਕ ਵੇਖਣਾ ਚਾਹੁੰਦੇ ਸੀ, ਖਾਸ ਕਰਕੇ ਹਾਕੀ ਖਿਡਾਰੀ ਜਿਨ੍ਹਾਂ ਦੇ ਵਿੱਚੋਂ ਅਮੂਮਨ ਸਾਰੇ ਖਿਡਾਰੀ ਪੰਜਾਬ ਦੇ ਨੇ, ਉਹਨਾਂ ਦਾ ਹੌਸਲਾ ਵਧਾਉਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਪਰਮਿਸ਼ਨ ਨਹੀਂ ਦਿੱਤੀ ਗਈ ਔਰ ਸੁਰੱਖਿਆ ਦਾ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਜੇ ਉੱਥੇ ਸਾਡੇ ਹਾਕੀ ਖਿਡਾਰੀ ਜਾ ਸਕਦੇ ਤਾਂ ਉਹ ਵੀ ਦੁਨੀਆ ਦੇ ਇੰਟਰਨੈਸ਼ਨਲ ਸਟਾਰ ਹੈ। ਜੇ ਉਹਨਾਂ ਦੀ ਸੁਰੱਖਿਆ ਹੋ ਸਕਦੀ ਤੇ ਮੁੱਖ ਮੰਤਰੀ ਦੀ ਸੁਰੱਖਿਆ ਕਿਉਂ ਨਹੀਂ ਹੋ ਸਕਦੀ? ਪੰਜਾਹ ਸਾਲਾਂ ਬਾਅਦ ਤੁਹਾਨੂੰ ਪੰਜਾਬੀਆਂ ਨੇ ਦੇਸ਼ ਦਾ ਨਾਂ ਉੱਚਾ ਕਰਨ ਦਾ ਮੌਕਾ ਦਿੱਤਾ, ਸਾਰੀ ਦੁਨੀਆ ਦੇ ਵਿੱਚ ਝੰਡਾ ਫਹਿਰਾਇਆ। ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਆਪ ਆਪਦੇ ਬਿਜੀ ਸ਼ੈਡਿਊਲ ਦੇ ਵਿੱਚੋਂ ਸਮਾਂ ਕੱਢ ਕੇ ਪੈਰਿਸ ਜਾਣਾ ਚਾਹੁੰਦੇ ਆ। ਸਗੋਂ ਤੁਹਾਨੂੰ ਕਹਿਣਾ ਚਾਹੀਦਾ ਸੀ, ਚਲੋ ਜਿਹੜੇ ਅਸੀਂ ਪੈਸੇ ਨਹੀਂ ਦਿੱਤੇ ਤੁਹਾਨੂੰ, ਫੰਡ ਨਹੀਂ ਦਿੱਤਾ, ਇਕੱਲਾ ਗੁਜਰਾਤ ਨੂੰ ਤੇ ਮੱਧ ਪ੍ਰਦੇਸ਼ ਨੂੰ ਦੇਤਾ, ਉਹ ਅਸੀਂ ਆ ਤੁਹਾਨੂੰ ਦਿੰਦੇ ਹਾਂ, ਮੁੱਖ ਮੰਤਰੀ ਸਾਹਿਬ ਜਾ ਕੇ ਦੇ ਕੇ ਆਓ ਉੱਥੇ ਉਹਨਾਂ ਨੂੰ। ਕਹਿਣਾ ਤਾਂ ਆਹ ਬਣਦਾ ਸੀ, ਉਹਨਾਂ ਨੂੰ ਦੌਰਾ ਹੀ ਰੋਕਤਾ। ਮਤਲਬ ਮੈਨੂੰ ਇਹ ਲੱਗਦਾ ਵੀ ਇਹਦਾ ਕਾਰਨ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਸਪਸ਼ਟ ਕਰਨਾ ਚਾਹੀਦਾ। ਜੇ ਪੀਸੀ ਨਹੀਂ ਕਰਨੀ ਤਾਂ ਮਨ ਕੀ ਬਾਤ 'ਚ ਹੀ ਕਰ ਦੇਣ, ਪਰ ਇਹਦਾ ਕਾਰਨ ਜ਼ਰੂਰ ਕਰਨਾ ਚਾਹੀਦਾ ਸਪਸ਼ਟ ਜੀ।
ਲੱਗਦਾ ਜੀ ਸਿਆਸਤ ਹੋ ਰਹੀ ਹੈ?
ਹੋਣੀ ਤਾਂ ਸਿਆਸਤ ਕੱਲ੍ਹ ਇਲੈਕਸ਼ਨਾਂ 'ਚ ਚਾਹੀਦੀ ਹੈ। ਹੁਣ ਦੇਖੋ ਅੱਗੇ ਉਹ ਆਪਣਾ ਸਟੈਂਡ।